ਇੱਕ ਬੰਦਾ ਜ਼ਿਆਦਾ ਇੰਜਰਡ ਹੈ, ਇੱਕ ਦੇ ਥੋੜ੍ਹੀ ਜਿਹੀ ਲੱਗੀ ਉਹ ਲੱਤ ਤੇ, ਤੇ ਇੱਕ ਉਹਦੇ ਨਾਲ ਹੋਰ ਹੈ, ਜਿਹੜਾ ਉਹਦੇ ਵੀ ਥੋੜ੍ਹਾ ਮਤਲਬ ਬਚਾਓ ਕਰਦੇ ਆ, ਬਚਾਅ ਦੇ ਚੱਕਰ 'ਚ ਉਹਦੇ ਵੀ ਮਾੜਾ ਮੋਟਾ ਕਿਤੇ ਲੱਗੀ ਹੈ।
ਪਹਿਲੀ ਪ੍ਰਾਇੋਰਟੀ ਰਿਪੋਰਟ ਕਿਹਨਾਂ ਨੂੰ ਕੀਤੀ ਹੈ ਉਸ ਤੋਂ ਬਾਅਦ?
ਪਹਿਲੀ ਰਿਪੋਰਟ ਕੀਤੀ ਫੋਰੈਸਟ ਮਹਿਕਮੇ ਨੂੰ। ਉਹਨਾਂ ਨੇ ਫੋਨ ਕੀਤਾ ਕਿ ਇੱਦਾਂ ਇੱਦਾਂ ਬਾਘ ਨੇ, ਇਹ ਤੇਂਦੂਏ ਨੇ ਹਮਲਾ ਕਰ ਦਿੱਤਾ। ਉਸ ਟਾਈਮ ਜੋ ਜ਼ਖਮੀ ਹੋਇਆ ਥਾ, ਉਹਦੇ ਇੱਧਰ ਵੀ ਲੱਗੀਆਂ, ਇੱਧਰ ਲੱਗੇ, ਇਹ ਪੂਰੇ ਉਹਦੇ ਹੱਥ ਕੱਟੇ ਗਏ,
तो कैसे कैसे जिएंगे, कैसे हम?
ਇਹ ਲੱਤਾਂ 'ਚ ਲੱਗੀ ਉਹਨੂੰ।
ਮੋਹਨ ਲਾਲ ਜੀ ਕੀ ਕਰਦੇ ਨੇ?
ਮੋਹਨ ਲਾਲ ਇੱਕ ਪ੍ਰਵਾਸੀ ਮਜ਼ਦੂਰ।
ਉਹਦੇ ਪਰ ਹਮਲਾ ਕੀਤਾ ਕੱਲੇ ਨੂੰ, ਸਾਡੇ ਪਰ ਵੀ ਹਮਲਾ ਕਰੀ ਸੀ।
ਜੋ ਵੀ ਹੈ ਹੁਕਮ। ਤੇ ਹੁਣ ਸ਼ਿਕਾਰ ਇੰਨਾ ਵੜ ਗਿਆ, ਇਹ ਘਰਾਂ 'ਚ ਘੁੰਮਦੇ ਇੱਦਾਂ ਦੇ ਜਾਨਵਰ। ਉੱਥੇ ਕਈਆਂ ਨੂੰ ਨਜ਼ਰ ਆਇਆ, ਕੋਈ ਖੇਤਾਂ ਨੂੰ ਆਉਂਦਾ, ਉਹਨਾਂ ਨੂੰ ਨਜ਼ਰ ਆਉਂਦਾ। ਕੱਲ੍ਹ ਪਰਸੋਂ ਵੀ ਦੇਖਿਆ ਗਿਆ ਇਹ ਇੱਥੇ ਨਰਸਰੀ 'ਚ।
ਸੋ ਡਰ ਦਾ ਮਾਹੌਲ ਰਹਿੰਦਾ ਹੈ ਫਿਰ?
ਮੋੜ ਡਰ ਤਾਂ ਹੈ ਜੀ।
ਪੱਠੇ ਵਗੈਰਾ ਜਾਨਵਰਾਂ ਲਈ ਵੱਢਦੇ ਪਏ ਸੀਗੇ, ਉਹਨਾਂ ਨੂੰ ਨੱਠ ਕੇ ਉਹਨਾਂ ਨੂੰ ਬਚਾ ਲਿਆ। ਤੇ ਜੇ ਬਾਈ ਚਾਂਸ ਉੱਥੇ ਕੋਈ ਨਾ ਹੁੰਦਾ
ਕੋਈ ਨਾ ਹੁੰਦਾ, ਕੱਲਾ ਘੁਲਦਾ ਰਹਿੰਦਾ, ਜਾਨ ਦਿੰਦਾ।
ਤੇ ਕੀ ਕਰਦਾ ਉਹ? ਕਰਦਾ ਕੀ ਉਹ? ਉਹ ਤੇ ਖਤਮ ਸੀਗਾ, ਕਿਸੇ ਨੂੰ ਇਹ ਵੀ ਨਹੀਂ ਪਤਾ ਲੱਗਣਾ ਸੀ ਇਹ ਬੰਦਾ ਮਾਰ ਦਿੱਤਾ।
इस वक्त हम पहुंच चुके हैं अपने कुंतीपुर के पास नज़दीक कोई गांव में, और कोई गांव के बीच जो है ये खबर ये है कि तेंदुआ यहाँ पर है और तेंदुए ने कुछ लोगों को घायल भी किया है। हालांकि ये जो सारा आप लोगों का जमावड़ा देख रहे हैं, यानी कि लोगों का हजूम जो है वो सारा उस तरफ जाते हुए, क्योंकि इनके खेत इस तरफ है और स्थानीय जो लोग हैं उनसे बात करने की कोशिश करेंगे कि आखिरकार मसला क्या बना है और आखिरकार कारण क्या है कि जिसे लेकर के सब लोग इस जगह इकट्ठे हुए हैं। ग्राउंड जीरो पर है टीम GBC update और लगातार वाइल्ड लाइफ वाली टीम भी यहाँ पहुँची है, फॉरेस्ट डिपार्टमेंट भी यहाँ पहुँची है और लोग जो हैं, गांव के जो लोग हैं वो भी यहाँ पहुँचे हुए हैं बड़ी संख्या में। ये सारा मैं आपको दिखा पा रहा हूँ और ग्राउंड जीरो से सारी रिपोर्ट आपको दिखा रहे हैं इस टाइम। आगे आ जाएं चीमा साहब, दौड़ के आगे आ जाइए, सबसे आगे आ जाइए आप। और मेरे साथ कैमरे के पीछे मेरे सहयोगी हैं नवनीत सिंह चीमा। और ये सारा जो है काफ़ी दूर होशियारपुर से काफ़ी दूर गांव है और काफ़ी घनघोर जंगली इलाका होने के कारण लगातार जो है यहाँ पे ऐसी घटनाएं सामने आती हैं। हालांकि अगर मैं इसी महीने की पीछे बात करूं तो आपने देखा था जो अभी एक लेपर्ड इन्होंने बड़ी सफलतापूर्वक रेस्क्यू किया था और मैंग्रोवाल के घनघोर जंगलों से वो जो है लेपर्ड वो रेस्क्यू किया गया था वाइल्ड लाइफ की ओर से, फॉरेस्ट डिपार्टमेंट ने। और आज ये बड़ी खबर जो है वो यहाँ पहुँची है। हालांकि इतनी बड़ी संख्या में भीड़ यहाँ आनी नहीं चाहिए थी, परंतु अब भीड़ आई है तो उनसे बातचीत करेंगे, लोगों से, स्थानीय लोगों से बातचीत करेंगे और जानने की कोशिश करेंगे। ग्राउंड जीरो पर इस वक्त हम मौजूद हैं और गांव कोई है और कोई के जो निवासी हैं, गांव के लोग, यहाँ आप साफ एक बार कैमरा जरूर दिखा दीजिए चारों तरफ। और ये लोग जो यहाँ पहुँचे हैं और साथ में रेंज अफसर हमारे साथ विक्रमजीत मौजूद हैं। विक्रम, क्या माहौल क्या बना था, जानकारी क्या थी वाइल्ड लाइफ डिपार्टमेंट को, फॉरेस्ट डिपार्टमेंट को क्या जानकारी मिली थी?
ਇਹ ਸਵੇਰੇ ਕੋਈ 9:30 ਵਜੇ ਸਾਨੂੰ ਜਾਣਕਾਰੀ ਮਿਲੀ ਸੀਗੀ ਵੀ ਕੋਈ ਪਿੰਡ ਦੇ ਵਿੱਚ ਕਿਸੇ ਬੰਦੇ ਦੇ ਉੱਤੇ ਹਮਲਾ ਜਿਹੜਾ ਉਹ ਕਰ ਦਿੱਤਾ ਗਿਆ, ਤੇ ਅਸੀਂ ਲਗਭਗ ਇੱਥੇ 10 10:30 ਵਜੇ ਅਸੀਂ ਪਹੁੰਚ ਗਏ ਸੀਗੇ। ਮੌਕੇ 'ਤੇ ਆਣ ਕੇ ਵੇਖਿਆ ਤੇ ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਨੂੰ ਤੇ ਮੋਹਨ ਲਾਲ ਜੀ ਸੀ, ਪ੍ਰਵਾਸੀ ਮਜ਼ਦੂਰ ਸੀਗੇ, ਉਹ ਜੰਗਲ 'ਚ ਘੁੰਮ ਰਹੇ ਸੀਗੇ ਤੇ ਉਹਨਾਂ ਵੱਲੋਂ ਦੱਸਿਆ ਗਿਆ ਵੀ ਮੇਰੇ ਉੱਤੇ ਜਿਹੜਾ ਵਾ ਤੇਂਦੂਏ ਨੇ ਅਟੈਕ ਕੀਤਾ ਵਾ, ਤੇ ਉਹਨੇ ਸ਼ੋਰ ਮਚਾਇਆ। ਸ਼ੋਰ ਮਚਾਉਣ ਨਾਲ ਜਿਹੜੇ ਆ ਦੋ ਆਦਮੀ ਹੋਰ ਆਏ ਆ ਤੇ ਉਹਨਾਂ ਆਣ ਕੇ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ। ਛਡਾਉਂਦਿਆਂ ਜੋ ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਆ ਵੀ ਛਡਾਉਂਦਿਆਂ ਛਡਾਉਂਦਿਆਂ ਜੋ ਆ ਉਹਦੀ ਡੈਥ ਹੋ ਗਈ ਆ।
ओ लेपर्ड, उसकी डेथ हो गई है।
ਲੈਪੜ ਦੀ, ਲੈਪੜ ਦੀ ਡੈਥ ਹੋ ਗਈ ਆ। ਹੁਣ ਇਸ ਵੇਲੇ ਆਪਣੀ ਜੋ ਵੀ ਸਾਡੀ ਬਣਦੀ ਸੀਗੀ ਕਾਰਵਾਈ, ਲੋਕਲ ਜਿਹੜਾ ਵਾ ਸਾਰੇ ਇਹਨਾਂ ਕੋਲ ਪੁੱਛਿਆ ਗਿਆ ਵਾ, ਪੁੱਛ ਕੇ ਹੁਣ ਡੈੱਡ ਬੋਡੀ ਜਿਹੜੀ ਆ ਆਪਾਂ ਸਰਕਾਰੀ ਹਸਪੀਟਲ ਹੁਸ਼ਿਆਰਪੁਰ ਵਿਖੇ, ਜਿੱਥੇ ਡਾਕਟਰਾਂ ਦੀ ਟੀਮ ਤਿਆਰ ਆ, ਉਹ ਪੋਸਟਮਾਰਟਮ ਕਰਨਗੇ।
जी ਜੀ,
ਪੋਸਟਮਾਰਟਮ ਕਰਨ ਤੋਂ ਬਾਅਦ ਪਤਾ ਲੱਗੇਗਾ ਵੀ ਉਹਦੀ ਕੀ ਕਾਰਨ ਕਰਕੇ ਜਿਹੜੀ ਆ ਡੈਥ ਹੋਈ ਆ ਲੈਪੜ ਦੀ।
ਲੈਪਰਡ ਦੀ। ਇੱਕ ਚੀਜ਼ ਹੋਰ ਹੈ ਕਿ ਆਪਾਂ ਜਾਣਨਾ ਚਾਹਾਂਗੇ ਕਿ ਇਸ ਲੋਕੇਸ਼ਨ ਦੇ ਵਿੱਚ ਕਿੰਨੇ ਕੁ ਲੈਪਰਡ ਹੈ ਜਿਹੜੇ ਆਈਡੈਂਟੀਫਾਈ ਕੀਤੇ ਗਏ ਆ, ਕਿੰਨੀ ਕੁ ਸੰਖਿਆ ਉਹਨਾਂ ਦੀ ਰਹਿ ਗਈ ਹੈ ਲੈਪਰਡ ਦੀ, ਕਿਉਂਕਿ ਘਟਦੀ ਸੰਖਿਆ ਲਗਾਤਾਰ ਸਿਰਦਰਦੀ ਵੀ ਹੈ।
ਨਹੀਂ, ਘਟਦੀ ਗਿਣਤੀ ਨਹੀਂ ਘਟਦੀ ਇਸ ਵੇਲੇ। ਇਸ ਵੇਲੇ ਜਿਹੜੀ ਗਿਣਤੀ ਆ ਲਗਭਗ 30 ਤੋਂ 40 ਦੇ ਕਰੀਬ ਜਿਹੜੇ ਆ ਲੈਪੜ ਜਿਹੜੇ ਆ ਘੁੰਮ ਰਹੇ ਆ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ।
ਘੁੰਮ ਰਹੇ ਆ। ਲਾਸਟ ਇਸੇ ਮੰਥ ਜੇ ਆਪਾਂ ਗੱਲ ਕਰੀਏ ਕਿ ਲਾਸਟ ਵੀਕ ਦੀ, ਤਾਂ ਮੈਂਗਰੋਵਾਲ 'ਚ ਵੀ ਤੁਸੀਂ ਇੱਕ ਬੜਾ ਸਕਸੈਸਫੁਲ ਇੱਕ ਰੈਸਕਿਊ ਕੀਤਾ ਸੀ, ਜਿਸ ਦੇ ਵਿੱਚ ਲੈਪਰਡ ਨੂੰ ਫੜ ਕੇ ਤੁਸੀਂ ਛਿਤਪੁਰ ਛੱਡ ਕੇ ਵੀ ਆਏ ਸੀਗੇ। ਉਹ ਵੀ ਇਸੇ ਹਫਤੇ ਦੀ ਗੱਲ ਹੈ?
ਹਾਂਜੀ, ਉਹ ਵੀ ਐਸੇ ਵੀਕ ਦੀ ਗੱਲ ਆ। ਉਹ ਦੇਖੋ, ਉਹ ਜੇ ਕਿਸੇ ਕਾਰਨ ਕਰਕੇ ਫਸ ਗਿਆ ਸੀ, ਉਹਨੂੰ ਆਪਾਂ ਰੈਸਕਿਊ ਕੀਤਾ। ਰੈਸਕਿਊ ਕਰਕੇ ਵਧੀਆ ਤਰੀਕੇ ਨਾਲ ਉਹਨੂੰ ਆਪਾਂ ਚਿੜੀਆ ਘਰ ਛੱਤਬੀੜ ਵਿੱਚ ਛੱਡ ਦਿੱਤਾ ਗਿਆ।
ਚਿੜੀਆ ਘਰ। ਇੱਕ ਜ਼ਰੂਰੀ ਅਪੀਲ ਜਿਹੜੀ ਹੈ ਪਿੰਡ ਵਾਸੀਆਂ ਨੂੰ, ਜਿਹੜਾ ਤੁਸੀਂ ਹੁਸ਼ਿਆਰਪੁਰ ਦੇ ਲੋਕਾਂ ਨੂੰ ਕਰਨਾ ਚਾਹੁੰਦੇ ਹੋ, ਜ਼ਰੂਰ ਅਪੀਲ ਕਰੋ ਤਾਂ ਕਿ ਜੋ ਜੰਗਲੀ ਜਾਨਵਰ ਨੇ, ਜੇ ਉਹ ਇਹਨਾਂ ਦੇ ਹਲਕੇ ਦੇ ਵਿੱਚ ਆਉਂਦੇ ਜਾਂ ਇੱਕ ਦੂਜੇ ਦਾ ਸਾਹਮਣਾ ਹੁੰਦਾ ਹੈ, ਤਾਂ ਕੀ ਕੁਝ ਮੋਰਲ ਡਿਊਟੀ ਜਿਹੜੀ ਹੈ ਉਹ ਬਣਦੀ ਹੈ ਲੋਕਾਂ ਦੀ?
ਅਸੀਂ ਤੇ ਇਹਨਾਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਾਂਗੇ, ਇੱਕ ਤੇ ਜਦੋਂ ਰਾਤ ਹੁੰਦੀ ਆ, ਰਾਤ ਦੇ ਵਿੱਚ ਇੱਕ ਤੇ ਲਾਈਟਾਂ ਜ਼ਰੂਰ ਔਨ ਕਰਕੇ ਰੱਖਣੀਆਂ ਚਾਹੀਦੀਆਂ ਤੇ ਇੱਕ ਥੋੜ੍ਹਾ ਜਿਹਾ ਇਹ ਡੌਗੀ ਦੇ ਉੱਤੇ ਜ਼ਿਆਦਾ ਅਟੈਕ ਕਰਦਾ ਵਾ, ਥੋੜ੍ਹਾ ਜਿਹਾ ਡੌਗੀ ਨੂੰ ਜਿਹੜਾ ਵਾ ਜੰਗਲ ਦੇ ਵਿੱਚੋਂ ਬਚਾਉਣਾ ਚਾਹੀਦਾ, ਕਿਉਂਕਿ ਜੰਗਲ ਦੇ ਪਾਸੇ ਛੱਡਾਂਗੇ ਤੇ ਫਿਰ ਉਹ ਜਿਹੜਾ ਵਾ ਐਟੋਮੈਟਿਕਲੀ ਲੈਪੜ ਜਿਹੜਾ ਅਟੈਕ ਜ਼ਰੂਰ ਕਰੇਗਾ।
ਜੀ, ਕੁੱਤਿਆਂ ਕਰਕੇ।
ਕੁੱਤਿਆਂ ਕਰਕੇ, ਕੁੱਤਿਆਂ ਨੂੰ ਬਚਾਉਣ ਦੀ ਖਾਤਰ ਹੀ ਕੁੱਤਿਆਂ ਦੇ ਮਗਰ ਜਿਹੜਾ ਉਹ ਇਹ ਜਾਂਦਾ ਵਾ। ਤੇ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਇਹਨਾਂ ਨੂੰ ਥੋੜ੍ਹਾ ਬਚਾਇਆ ਜਾਏ ਔਰ ਲਾਈਟਾਂ ਔਨ ਕਰਕੇ ਰੱਖਣੀਆਂ ਚਾਹੀਦੀਆਂ ਵਾ, ਤਾਂ ਜੋ ਸਾਡੇ ਇਹ ਹੈ ਤੇ ਸਾਡੇ ਭਰਾ ਹੀ ਆ ਸਾਰੇ, ਕਿਉਂਕਿ ਅਸੀਂ ਇਹਨਾਂ ਦੇ ਨਾਲ ਆ ਖੜ੍ਹੇ।
Thank you. ਜੀ ਜੀ ਬਿਲਕੁਲ, ਹਾਂਜੀ ਜੀ
ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੇ ਖਿਲਾਫ ਕੋਈ ਕਾਰਵਾਈ ਕਰੀਏ ਜਾਂ ਕਿਸੇ ਦੇ ਖਿਲਾਫ, ਕਿਉਂਕਿ ਹੈ ਤੇ ਸਾਡੇ ਭੈਣ ਭਰਾ ਹੀ ਆ, ਇੱਥੇ ਅਸੀਂ ਰਹਿਣਾ ਵਾ, ਠੀਕ ਹੈ ਨਾ ਗੱਲ।
ਜੀ ਜੀ ਬਿਲਕੁਲ, ਹਾਂ
ਇਸ ਕਰਕੇ ਅਸੀਂ ਇਹਨਾਂ ਨੂੰ ਵੀ ਅਪੀਲ ਕਰਾਂਗੇ ਵੀ ਇਹ ਮਹਿਕਮੇ ਦਾ ਸਹਿਯੋਗ ਦੇਣ, ਮਹਿਕਮਾ ਇਹਨਾਂ ਦਾ ਸਹਿਯੋਗ ਦੇਗਾ।
ਹਾਂ, ਇੱਕ ਸੋਸ਼ਲ ਗਾਰਡ ਵੀ ਤਿਆਰ ਹੁੰਦਾ ਹੈ ਕਿ ਸਮਾਜਿਕ ਜ਼ਿੰਮੇਵਾਰੀ ਵੀ ਤੈਅ ਹੁੰਦੀ ਹੈ। ਪੰਜਾਬ ਪੁਲਿਸ ਦੇ ਜਵਾਨ ਸਿਪਾਹੀ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਕੀ ਕੁਝ ਮੌਕੇ ਤੇ। ਸਰ, ਇੱਕ ਵਾਰੀ ਆਪਣੀ ਆਇਡੈਂਟੀਟੀ ਜ਼ਰੂਰ ਦੱਸ ਦਿਓ, ਕਿਹੜੇ ਥਾਣੇ ਤੋਂ ਆਪਾਂ ਆਏ ਤੇ ਕੀ ਨਾਮ ਆਪਣਾ?
ਮੈਂ ASI Dildar Singh, ਥਾਣਾ ਗੜ੍ਹਦੀਵਾਲ ਤੋਂ ਆਇਆ ਜੀ।
ਜੀ।
ਸਾਨੂੰ ਫੋਰੈਸਟ ਡਿਪਾਰਟਮੈਂਟ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਲੈਪੜ, ਜਿਹਨੂੰ ਤੇਂਦੂਆ ਵੀ ਕਹਿੰਦੇ ਆ, ਉਹ ਇੱਥੇ ਮਰਿਆ ਪਿਆ ਆ। ਅਤੇ ਫਿਰ ਇਹ ਵਿਦ ਫੋਰੈਸਟ ਦੀ ਟੀਮ 'ਤੇ ਅਸੀਂ ਇੱਥੇ ਆ ਕੇ ਮੌਕੇ 'ਤੇ ਦੇਖਿਆ। ਹੁਣ ਉਹਨੂੰ ਲੈ ਕੇ ਗਏ ਨੇ ਹੁਸ਼ਿਆਰਪੁਰ, ਉਹਦੀ ਪੋਸਟਮਾਰਟਮ ਹੋਊਗਾ। ਉਹਦੇ ਮੌਤ ਦੇ ਕਾਰਨਾਂ ਤੋਂ ਜਾਣੂ ਹੋਣ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਵਾਂਗੇ ਵੀ ਇਹ ਲੈਪੜ ਕਿਸ ਤਰ੍ਹਾਂ ਮਰਿਆ ਆ, ਜਾਂ ਕਿਸੇ ਨੇ ਮਾਰਿਆ ਆ, ਜਾਂ ਆਪ ਮਰਿਆ ਆ, ਜਾਂ ਕਿਸੇ 'ਤੇ ਅਟੈਕ ਕੀਤਾ ਆ। ਉਹ ਸਾਰਾ ਇਨਵੈਸਟੀਗੇਸ਼ਨ ਆਫ ਪਾਰਟ ਹੋਊਗਾ।
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਸ ਟਾਈਮ ਤੱਕ ਤੁਹਾਨੂੰ ਕੀ ਮਤਲਬ ਪ੍ਰਾਇਮਰੀ ਜੇ ਆਪਾਂ ਗੱਲ ਕਰੀਏ ਤਾਂ ਪ੍ਰਾਇਮਰੀ ਇਨਫੋਰਮੇਸ਼ਨ ਕੀ ਕੁਝ ਮਿਲ ਰਹੀ ਹੈ ਤੁਹਾਨੂੰ?
ਪ੍ਰਾਇਮਰੀ ਇਨਫੋਰਮੇਸ਼ਨ ਮੇਰੀ ਇੱਥੇ ਸਵੇਰੇ ਕੋਈ ਆਪਣੀ ਲੱਕੜ ਵਾਸਤੇ ਬੰਦੇ ਆਏ ਸੀ ਲੱਕੜ ਵਗੈਰਾ ਲੈਣ ਨੂੰ, ਅਤੇ ਉਹਨਾਂ 'ਤੇ ਅਟੈਕ ਕਰਤਾ।
ਜੀ
ਤਾਂ ਉਹ ਆਪਣੇ ਬਚਾਓ ਦੇ ਵਿੱਚ ਹਜੇ ਤੱਕ ਤਾਂ ਉਹ ਕਹਿੰਦੇ ਵੀ ਸਾਡੇ ਅਟੈਕ ਕੀਤਾ, ਬੰਦਾ ਐਡਮਿਟ ਹੈ ਇੱਕ ਹਸਪੀਟਲ ਨੂੰ ਜਾ ਕੇ ਪੁੱਛ ਪੜਤਾਲ ਕਰਾਂਗੇ ਵੀ ਉਹਦੇ 'ਤੇ ਅਟੈਕ ਕੀਤਾ ਗਿਆ।
ਜੀ
ਅਤੇ ਇੱਕ ਦੋ ਨਾਲ ਹੋਰ ਸੀ ਜਿਹੜੇ ਆਪਣੇ ਬਚਾਓ ਦੇ ਵਿੱਚ ਜਿਹੜਾ ਇਹ ਐਨੀਮਲ ਹੈ ਇਹਦੇ ਨਾਲ ਇਹਦਾ ਮਤਲਬ ਡੈਥ ਹੋ ਗਈ ਇਹਦੀ, ਜਾਂ ਹੁਣ ਆਪਣੇ ਬਚਾਓ 'ਚ ਕੀਤੀ ਹੈ ਜਾਂ ਉਹਨੇ ਮਾਰਨਾ ਚਾਹਿਆ, ਇਹ ਪਾਰਟ ਆਫ ਇਨਵੈਸਟੀਗੇਸ਼ਨ ਰਹੂਗੀ।
ਜੀ ਜੀ। ਇੱਕ ਚੀਜ਼ ਹੋਰ ਹੈ ਦਿਲਦਾਰ ਜੀ, ਕਿ ਜ਼ਖਮੀ ਕਿੰਨੇ ਨੇ ਟੋਟਲ, ਕਿੰਨੇ ਜ਼ਖਮੀ ਹੋਏ ਆ? ਜਿਹੜੇ ਬੰਦੇ ਆ ਪਿੰਡ ਦੇ ਵਾਸੀ ਨੇ, ਉਹਨਾਂ ਵਿੱਚੋਂ ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇੱਕ ਬੰਦਾ ਜ਼ਿਆਦਾ ਇੰਜਰਡ ਹੈ, ਇੱਕ ਦੇ ਥੋੜ੍ਹੀ ਜਿਹੀ ਲੱਗੀ ਉਹ ਲੱਤ 'ਤੇ, ਅਤੇ ਇੱਕ ਉਹਦੇ ਨਾਲ ਹੋਰ ਹੈ ਜਿਹੜਾ ਉਹਦੇ ਵੀ ਥੋੜ੍ਹਾ ਮਤਲਬ ਬਚਾਓ ਕਰਦੇ ਆ, ਬਚਾਅ ਦੇ ਚੱਕਰ 'ਚ ਉਹਦੇ ਵੀ ਮਾੜਾ ਮੋਟਾ ਕਿਤੇ ਲੱਗੀ ਆ।
ਜੀ
ਹਜੇ ਉਹਨਾਂ ਵਾਸਤੇ ਕਲੀਅਰ ਨਹੀਂ ਹੋਇਆ। ਪਹਿਲਾਂ ਇੱਥੋਂ ਇਹਨੂੰ ਭੇਜਣਾ ਸੀ, ਦਾ ਮੈਡੀਕਲ ਕਰਾਉਣਾ ਬਹੁਤ ਜ਼ਰੂਰੀ ਸੀਗਾ।
ਜੀ ਜੀ।
ਉਹ ਕਰਵਾਉਣ ਤੋਂ ਬਾਅਦ ਹੁਣ ਉਹ ਬੰਦਿਆਂ ਨਾਲ ਮਿਲਾਪ ਕਰਾਂਗੇ ਜਿਹੜੇ ਇੰਜਰਡ ਹੈ, ਫਿਰ ਇਨਵੈਸਟੀਗੇਸ਼ਨ ਪਿੰਡ ਤੋਂ ਪੁੱਛਾਂਗੇ ਸਾਰਾ, ਜੋ ਵੀ ਇਨਵੈਸਟੀਗੇਸ਼ਨ 'ਚ ਆਊਗਾ ਸਾਹਮਣੇ ਉਸ ਹਿਸਾਬ ਨਾਲ ਕਾਰਵਾਈ ਹੋਊਗੀ ਫਿਰ।
Thank you ਦਿਲਦਾਰ ਜੀ, ਤੁਸੀਂ ਸਾਡੇ ਨਾਲ ਜੁੜੇ। ਤੇ ਪਿੰਡ ਦੇ ਸਰਪੰਚ ਸਾਹਿਬ ਕੌਣ ਨੇ ਜੀ? ਪਿੰਡ ਕੋਈ ਦੇ ਸਰਪੰਚ ਸਾਹਿਬ। ਸਰਪੰਚ ਸਾਹਿਬ, ਕੀ ਮਾਹੌਲ ਕੀ ਬਣੇ? ਪਹਿਲਾਂ ਨਾਮ ਦੱਸ ਦਿਓ ਸਰਪੰਚ ਸਾਹਿਬ, ਤੁਹਾਨੂੰ ਔਖਣਾ, ਤੁਹਾਨੂੰ ਲੱਭਣਾ ਹੀ ਬੜਾ ਔਖਾ ਹੋ ਗਿਆ ਪਿੰਡ ਦੇ ਵਿੱਚ। ਮੈਂ ਕਈਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਸਰਪੰਚ ਸਾਹਿਬ ਕਿੱਥੇ ਹੈ। ਸਰਪੰਚ ਸਾਹਿਬ, ਨਾਮ ਦੱਸ ਦਿਓ ਪਹਿਲਾਂ।
ਸੁਖਵੀਰ ਸਿੰਘ।
ਸੁਖਵੀਰ ਜੀ, ਕੀ ਮਾਹੌਲ ਕੀ ਬਣਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਪਹਿਲੀ ਪ੍ਰਾਇੋਰਟੀ ਰਿਪੋਰਟ ਕਿਹਨਾਂ ਨੂੰ ਕੀਤੀ ਹੈ ਉਸ ਤੋਂ ਬਾਅਦ?
ਪਹਿਲੀ ਰਿਪੋਰਟ ਕੀਤੀ ਫੋਰੈਸਟ ਮਹਿਕਮੇ ਨੂੰ।
ਜੀ
ਜਦੋਂ ਇਹਨਾਂ ਸੁਬਾਹ ਇਹ ਕਾਂਡ ਹੋਇਆ, ਸੁਬਾਹ ਮੈਨੂੰ ਬੰਟੀ ਆਪਣਾ ਉਹਨਾਂ ਨੇ ਫੋਨ ਕੀਤਾ ਕਿ ਇੱਦਾਂ ਇੱਦਾਂ ਬਾਘ ਨੇ, ਇਹ ਤੇਂਦੂਏ ਨੇ ਹਮਲਾ ਕਰ ਦਿੱਤਾ। ਤੇ ਉਸ ਤੋਂ ਬਾਅਦ ਤੁਰੰਤ ਕੋਈ 5-10 ਮਿੰਟ ਵਿੱਚ ਮੈਂ ਇੱਥੇ ਪਹੁੰਚ ਗਿਆ।
ਜੀ।
ਉਸ ਟਾਈਮ ਜੋ ਜ਼ਖਮੀ ਹੋਇਆ ਸੀ ਉਹਦੇ ਇੱਧਰ ਵੀ ਲੱਗੀਆਂ, ਇੱਧਰ ਲੱਗੇ, ਇਹ ਪੂਰੇ ਉਹਦੇ ਹੱਥ ਕੱਟੇ ਹੋਏ ਆ।
ਉਸ ਤੋਂ ਬਾਅਦ ਇਹਨਾਂ ਦੇ ਆਪਸ ਵਿੱਚ ਕਿਤੇ ਤੇਂਦੂਏ ਨੂੰ ਕਿੱਥੇ ਲੱਗ ਗਈ, ਕਿਆ ਲੱਗ ਗਈ, ਉਹ ਤੇਂਦੂਆ ਖਤਮ ਹੋ ਗਿਆ। ਉਸ ਤੋਂ ਬਾਅਦ ਮੈਂ ਫੋਰੈਸਟ ਮਹਿਕਮੇ ਨੂੰ ਦੱਸਿਆ ਤੇ ਫੋਰੈਸਟ ਮਹਿਕਮਾ ਵੀ ਆ ਗਿਆ, ਇਹ ਦੂਸਰੇ ਜੀਵ ਜੰਤੂ ਵਾਲੇ ਇਹ ਵੀ ਆ ਗਏ। ਉਸ ਤੋਂ ਬਾਅਦ ਫਿਰ ਇਹ ਹੁਣ ਇਹਨਾਂ ਦੇ ਹੈਂਡ ਓਵਰ ਕਰ ਦਿੱਤਾ।
ਜੀ।
ਹਾਂਜੀ।
ਐਨੀਮਲ ਵਾਈਲਡ ਲਾਈਫ ਵਾਲੇ ਪਹੁੰਚ ਗਏ।
ਹਾਂਜੀ। ਹਾਂਜੀ।
ਜਿਹੜੇ ਜ਼ਖਮੀ ਹੋਏ ਆ ਤਿੰਨ, ਉਹ ਕੌਣ ਸਾਥੀ ਨੇ ਤੇ ਕਿੰਨੇ ਕੁ ਜ਼ਖਮੀ ਹੋਏ, ਕਿਉਂਕਿ ਤੁਸੀਂ ਪ੍ਰਤੱਖ ਉਹਨਾਂ ਨੂੰ ਦੇਖਿਆ ਆ?
ਇੱਕ ਜੋ ਮੋਹਨ ਲਾਲ ਹੈ, ਉਹ ਜ਼ਿਆਦਾ ਜ਼ਖਮੀ ਹੈ।
ਜੀ।
ਇੱਕ ਸੁਨੀਲ ਕੁਮਾਰ ਹੈ, ਉਹ ਥੋੜਾ ਲੱਤਾਂ 'ਚ ਲੱਗੀ ਹੈ ਉਹਨੂੰ।
ਮੋਹਨ ਲਾਲ ਜੀ ਕੀ ਕਰਦੇ ਨੇ?
ਮੋਹਨ ਲਾਲ ਇੱਕ ਪ੍ਰਵਾਸੀ ਮਜ਼ਦੂਰ ਹੈ।
ਤੇ ਇੱਥੇ ਮਜ਼ਦੂਰੀ ਕਰਦੇ ਨੇ, ਪਿੰਡ 'ਚ ਹੀ ਰਹਿੰਦੇ ਨੇ?
ਹਾਂਜੀ, ਪਿੰਡ 'ਚ ਰਹਿੰਦੇ ਆ।
ਤੇ ਸੁਨੀਲ ਕੁਮਾਰ ਜੀ ਕੀ ਕਰਦੇ ਆ?
ਸੁਨੀਲ ਕਾਰਪੈਂਟਰ ਦਾ ਕੰਮ ਕਰਦੇ ਆ।
ਉਹ ਕਾਰਪੈਂਟਰ, ਉਹ ਵੀ ਪਿੰਡ ਦਾ ਵਾਸੀ ਹੈ? ਤੇ ਤੀਜਾ ਕਿਹੜਾ ਬੰਦਾ ਸੀਗਾ ਜਿਹੜਾ?
ਪਿੰਡ ਦਾ ਵਾਸੀ ਹੈ। ਤੀਜਾ ਵੀ ਪਿੰਡ ਦਾ ਵਾਸੀ ਹੈ।
ਤੀਜਾ ਵੀ ਪਿੰਡ ਦੇ ਵਾਸੀ ਨੇ। ਤੇ ਇਹ ਸਾਰੇ ਜਿਹੜੇ ਲੋਕ ਹੁਣ ਪਿੰਡ ਦੇ ਸਾਰੇ ਵਾਸੀ ਇੱਥੇ ਕਾਹਨੂੰ ਇਕੱਠੇ ਹੋਏ, ਇਸ ਲੋਕੇਸ਼ਨ ਤੇ ਕਿਉਂ ਇਕੱਠੇ ਹੋਏ?
ਹਾਂਜੀ।
ਮਤਲਬ ਤੇਂਦੂਆ ਦੇਖਣ ਆਏ ਸੀਗੇ?
ਇਸ ਲੋਕੇਸ਼ਨ ਤੇਂਦੂਆ ਦੇਖਣਾ ਹੈ। ਦੂਸਰਾ ਇਹ ਸੋਚ ਰਹੇ ਨੇ ਕਿ ਸਾਡੇ ਜੋ ਇਹਨਾਂ ਨੂੰ ਲਗਾਇਆ ਕਿ ਫੋਰੈਸਟ ਮਹਿਕਮੇ ਨੇ ਜਾਂ ਕਿਸ ਨੇ ਵੀ ਲਗਾਇਆ, ਇਨਕੇ ਇਲਜ਼ਾਮ ਕਿ ਚੀਤਾ ਉਹਨਾਂ ਨੇ ਮਾਰ ਦਿਆ, ਇਹ ਤੇਂਦੂਆ ਮਾਰ ਦਿਆ।
ਤੇਂਦੂਆ ਮਾਰਨ ਦਾ ਆਰੋਪ ਜਿਹੜਾ ਆ, ਉਸ ਚੀਜ਼ ਤੋਂ ਡਰਦੇ ਕਿ ਆਰੋਪ ਨਾ ਲੱਗ ਜਾਵੇ ਸਾਡੇ ਤੇ ਕਿ ਆਪਾਂ ਤੇਂਦੂਆ ਮਾਰਿਆ, ਕਿਉਂਕਿ ਆਪਾਂ ਤਾਂ ਤੇਂਦੂਆ ਮਾਰਿਆ ਹੀ ਨਹੀਂ, ਹਮਲਾ ਕੀਤਾ।
ਹਾਂ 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 ਹਾਂਜੀ, ਤੇਂਦੂਏ ਨੇ ਹਮਲਾ ਕੀਆ, ਇਸ ਲਈ।
ਜੇ ਆਪਾਂ ਸੈਲਫ ਡਿਫੈਂਸ ਵੀ ਨਾ ਕਰਨ ਜਿਹੜੇ ਲੋਕ ਨੇ ਫਿਰ, ਹਾਂ, ਸੈਲਫ ਡਿਫੈਂਸ ਦੇ ਵਿੱਚ ਸਾਰਾ ਬਾਕੀ ਦਾ ਸਾਰਾ ਦੇਖੋ ਪੋਸਟਮਾਰਟਮ ਰਿਪੋਰਟ ਰੇਂਜ ਅਫਸਰ ਬਿਕਰਮਜੀਤ ਦੱਸ ਰਹੇ ਨੇ ਕਿ ਪੋਸਟਮਾਰਟਮ ਤੋਂ ਬਾਅਦ ਬੜੀਆਂ ਗਿਣਤੀਆਂ 'ਚ ਮਹਿਲਾਵਾਂ ਇੱਥੇ ਪਹੁੰਚੀਆਂ ਨੇ ਤੇ ਇੱਥੇ ਬੈਠੇ ਨੇ। ਇਹਨਾਂ ਨਾਲ ਗੱਲ ਕਰਨੀ ਜ਼ਰੂਰੀ ਹੋ ਜਾਂਦੀ ਕਿ ਆਖਿਰਕਾਰ ਬਜ਼ੁਰਗ ਮਾਤਾ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਕੀ ਨਾਮ ਆਪਣਾ?
ਕਸ਼ਮੀਰੋ ਦੇਵੀ।
ਕਸ਼ਮੀਰੋ ਦੇਵੀ ਜੀ, ਆਪਾਂ ਇੰਨੇ ਮਤਲਬ ਘਨਘੋਰ ਜੰਗਲ 'ਚ ਕਿਉਂ ਪਹੁੰਚੇ ਸਾਰਿਆਂ ਦੇ ਨਾਲ?
ਅਸੀਂ ਤਾਂ ਦੇਖਣੇ ਵਾਸਤੇ ਪਹੁੰਚੇ ਵੀ ਦੇਖੀਏ ਤੰਦੂਆ।
ਤੇਂਦੂਆ ਦੇਖੀਏ।
ਹਾਂਜੀ।
ਅੱਜ ਤੋਂ ਪਹਿਲਾਂ ਕਿੰਨੀ ਕੁ ਵਾਰੀ ਤੇਂਦੂਆ ਦੇਖਿਆ ਤੁਸੀਂ?
ਅਸੀਂ ਨਹੀਂ ਦੇਖਿਆ ਭਰਾਵਾ, ਅਸੀਂ ਤਾਂ ਊਂ ਡਰ ਲੱਗਦਾ ਸਾਨੂੰ ਤਾਂ ਊਂ।
ਕਦੇ ਨਹੀਂ ਦੇਖਿਆ?
ਅਸੀਂ ਤਾਂ ਜੰਗਲੇ ਚ ਆਉਣਾ ਛੱਡ ਦਿੱਤੇ ਆ ਇਹਨਾਂ ਦੇ ਮਾਰੇ। ਇਹ ਤਾਂ ਬਿਲਕੁਲ ਛੱਡਦੇ ਹੀ ਨਹੀਂ, ਬੰਦਿਆਂ ਨੂੰ ਤਾਂ ਛੱਡਦੇ ਹੀ ਨਹੀਂ ਨਾ ਇਹ। ਹਾਂਜੀ।
ਬੰਦਿਆਂ ਨੂੰ ਛੱਡਦੇ ਨਹੀਂ।
ਹਾਂ।
ਸੋ ਇੱਥੇ ਬੈਠੇ ਹੋਏ ਆ ਜ਼ਮੀਨ ਤੇ ਖੇਤਾਂ ਦੇ ਵਿੱਚ। ਕੀ ਨਾਮ ਭੈਣ ਜੀ ਆਪਣਾ?
ਰਕਸਾ ਦੇਵੀ।
ਰਕਸ਼ਾ ਦੇਵੀ ਜੀ, ਆਪਾਂ ਕਿਉਂ ਪਹੁੰਚੇ ਆ ਇੱਥੇ ਅੱਜ?
ਇੱਥੇ ਭਾਜੀ ਸਾਡੇ ਖੇਤ ਆ, ਅਸੀਂ ਤਾਂ 12 ਮਹੀਨੇ ਇਹਨਾਂ ਖੇਤਾਂ ਨੂੰ ਆਉਣਾ ਸਫੇਦਾ ਲਏ ਆ, ਬੱਕਰੀਆਂ ਵੀ ਰੱਖੀਆਂ, ਬੱਕਰੀਆਂ ਵੀ ਅਸੀਂ ਚਾਰਦੇ।
ਠੀਕ ਹੈ ਜੀ।
ਹਾਂ ਨਾ, ਸਾਨੂੰ ਤਾਂ ਇਸ ਜਾਨਵਰ ਦਾ ਡਰ ਲੱਗਦਾ ਵੀ ਅੱਜ ਤਾਂ ਉਹਦੇ ਪਰ ਹਮਲਾ ਕੀਤਾ ਕੱਲੇ ਨੂੰ, ਸਾਡੇ ਪਰ ਵੀ ਹਮਲਾ ਕਰੀ ਸਕਦਾ। ਹਾਂ ਨਾ, 15-16 ਬੱਕਰੀਆਂ ਰੱਖੀਆਂ ਅਸੀਂ, ਦਿਹਾੜੀਦਾਰ ਹਨ, ਮਾਲੇ ਪਰਸੂਏ ਪਰ ਖਰਚਾ ਪੂਰਾ ਕਰਨਾ ਸੀ।
ਹਾਂਜੀ।
ਹਨਾ।
ਇਹ ਡਰ ਰਹਿੰਦਾ ਤੁਹਾਨੂੰ?
ਹਾਂਜੀ।
ਤੁਹਾਨੂੰ ਚਾਹੀਦੀ ਕਿ ਸਿਕਿਉਰਿਟੀ ਮਿਲੇ ਤੁਹਾਨੂੰ, ਕਿ ਤੇਂਦੂਆ ਤੁਹਾਡੇ ਲੋਕੇਸ਼ਨ ਤੋਂ ਬਾਹਰ ਰਵੇ, ਵਾਈਲਡ ਲਾਈਫ ਇੰਨਾ ਉਪਰਾਲਾ ਕਰੇ ਤੁਹਾਡੇ ਵਾਸਤੇ, ਇਹ ਚਾਹੁੰਦੇ ਹੋ ਤੁਸੀਂ?
ਹਾਂਜੀ। ਹਾਂਜੀ।
ਆ ਭੈਣ ਜੀ, ਕੀ ਨਾਮ ਆਪਣਾ?
ਸੰਧਿਆ ਦੇਵੀ।
ਸੰਧਿਆ ਦੇਵੀ ਜੀ, ਆਪਾਂ ਕਾਹਨੂੰ ਪਹੁੰਚੇ ਆ ਇੱਥੇ?
ਹਾਂਜੀ। ਅਸੀਂ ਵੀ ਤੰਦੂਆ ਦੇਖਣ ਹੀ ਪਹੁੰਚੇ ਆ, ਕਿਹੜਾ ਕੁ ਮਾਰ ਕਰੀ ਗਿਆ ਵੀ ਬੰਦੇ ਪਰ।
ਅੱਛਾ, ਤੇਂਦੂਆ ਦੇਖਣ ਪਹੁੰਚੇ ਕਿ ਕਿੱਦਾਂ ਉਹਨਾਂ ਦਾ ਫਾਈਟ ਹੋਇਆ?
ਹਾਂਜੀ।
ਤੇ ਫਾਈਟ ਦੇਖਣ ਨੂੰ ਮਿਲਿਆ ਤੁਹਾਨੂੰ?
ਸਾਨੂੰ ਮਿਲਿਆ ਨਹੀਂ ਤਾਂ ਹੁਣ ਤਾਂ ਤੁਸੀਂ ਤਾਂ ਅੱਗੇ ਚੁੱਕੀ ਲਈ।
ਅੱਛਾ, ਨਹੀਂ ਅਸੀਂ ਤਾਂ ਨਹੀਂ ਚੁੱਕਿਆ, ਵਾਈਲਡ ਲਾਈਫ ਵਾਲੇ ਪਹੁੰਚੇ ਸੀ, ਉਹ ਚੱਕ ਚੱਕ ਕੇ ਲੈ ਗਏ। ਸੋ ਹਾਂ, ਤੇ ਨਾਲ ਦੇ ਨਾਲ ਆਪਾਂ ਕੁਝ ਨੌਜਵਾਨ ਇੱਥੇ ਪਹੁੰਚੇ, ਨੌਜਵਾਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਰੇਸ਼ਮ ਸਿੰਘ।
ਰੇਸ਼ਮ ਸਿੰਘ ਜੀ, ਕੀ ਮਾਹੌਲ, ਕਿਹੜਾ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਕੋਈ ਜੀ।
ਕੋਈ ਕੀ ਮਾਹੌਲ ਕੀ ਹੈ ਅੱਜ ਕੱਲ ਪਿੰਡ ਦਾ?
ਪਿੰਡ ਦਾ ਜੀ ਮਾਹੌਲ, ਖੇਤੀਬਾੜੀ ਹੈ ਨਹੀਂ, ਸਾਰਿਆਂ ਸਫੇਦੇ ਲਾਏ ਆ। ਜਿਨ੍ਹਾਂ ਨੇ ਥੋੜ੍ਹੇ ਮਤੇ ਮਾਲ ਪਸ਼ੂ ਰੱਖਿਆ, ਉਹ ਵੀ ਡਰਦੇ ਨੇ। ਇੱਧਰ ਜਾਨਵਰ ਹੋ ਗਏ ਜ਼ਿਆਦਾ, ਪਾਬੰਦੀਆਂ ਲੱਗੀਆਂ, ਕੋਈ ਜਾਨਵਰ ਪਰ ਸ਼ਿਕਾਰ ਕਰ ਨਹੀਂ ਸਕਦਾ, ਗੌਰਮੈਂਟ ਦਾ ਉਹ ਜੋ ਵੀ ਹੈ ਹੁਕਮ। ਅਤੇ ਹੁਣ ਸ਼ਿਕਾਰ ਇੰਨਾ ਵੜ ਗਿਆ, ਇਹ ਘਰਾਂ 'ਚ ਘੁੰਮਦੇ ਇੱਦਾਂ ਦੇ ਜਾਨਵਰ।
ਘਰਾਂ ਦੇ ਵਿੱਚ, ਠੀਕ ਹੈ।
ਹਾਂਜੀ, ਇੱਥੇ ਸਾਡੇ ਨੇੜੇ ਹੀ ਆ ਉਪਲੀ ਰੋਡ ਦੇ, ਮੇਨ ਰੋਡ ਤੋਂ ਨਾਲ ਸਾਹਮਣੇ ਘਰ। ਉਹਨੇ ਵੀ ਹਾਰ ਕੇ ਵਿਚਾਰੇ ਨੇ ਬੱਕਰੀਆਂ ਸਾਰੀਆਂ ਵੇਚਤੀਆਂ। ਉਹਦੀਆਂ ਬੱਕਰੀਆਂ ਚੋਰੀ ਉਠਾ ਕੇ ਮਾਰ ਕੇ ਲੈ ਜਾਂਦੇ ਰਹੇ। ਬਣ 'ਚ ਇਕੱਲਾ ਹੀ ਘਰ ਹੈ ਉਹਨਾਂ ਦਾ। ਇਹ ਹੁਣ ਤਾਂ ਦੋ ਚਾਰ ਘਰ ਬਣ ਵੀ ਗਏ।
ਇਹ ਕਿੰਨੇ ਕੇਸ ਹੋ ਜਾਂਦੇ ਆ ਮਹੀਨੇ 'ਚ ਜਾਂ ਸਾਲ 'ਚ, ਕਿੰਨੇ ਕੇਸ ਆ ਜਾਂਦੇ ਕਿ ਤੇਂਦੂਆ ਸਾਹਮਣੇ ਆ ਜਾਂਦਾ?
ਇਹ ਤਾਂ ਭਾਜੀ ਹੁਣ ਤਾਂ ਇੱਥੇ ਤਾਂ ਕਈਆਂ ਨੂੰ ਦਿਖਾਈ ਦਿੰਦਾ, ਜਿੱਦਾਂ ਸਵੇਰੇ ਹੁਸ਼ਿਆਰਪੁਰ ਨੂੰ ਮੁੰਡੇ ਡਿਊਟੀ ਪਰ ਜਾਂਦੇ ਆ ਅਤੇ ਉਹਨਾਂ ਨੂੰ ਕਈ ਵਾਰੀ ਨਜ਼ਰ ਆਇਆ ਨਰਸਰੀ 'ਚ, ਜਿਹੜੀ ਜੰਗਲਾਤ ਮਹਿਕਮਾ, ਉੱਥੇ ਕਈਆਂ ਨੂੰ ਨਜ਼ਰ ਆਇਆ, ਕੋਈ ਖੇਤਾਂ ਨੂੰ ਆਉਂਦਾ ਉਹਨਾਂ ਨੂੰ ਨਜ਼ਰ ਆਉਂਦਾ।
ਹੂੰ ਹੂੰ
ਕੱਲ੍ਹ ਪਰਸੋਂ ਵੀ ਦੇਖਿਆ ਗਿਆ ਇਹ ਇੱਥੇ ਨਰਸਰੀ 'ਚ।
ਸੋ ਡਰ ਦਾ ਮਾਹੌਲ ਰਹਿੰਦਾ ਹੈ ਫਿਰ।
ਮੋ ਡਰ ਤਾਂ ਹੈ ਜੀ।
ਸੋ ਇਹ ਤੁਸੀਂ ਪਿੰਡ ਕੋਈ ਤੋਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਦੇਖ ਰਹੇ ਸੀ ਤੇ ਹੁਣ ਡਿਪਾਰਟਮੈਂਟ ਸਾਰੀ ਪਹੁੰਚ ਚੁੱਕੀ ਹੈ, ਪੁਲਿਸ ਵਿਭਾਗ ਪਹੁੰਚ ਚੁੱਕੇ, ਪਿੰਡ ਵਾਸੀ ਪਹੁੰਚ ਚੁੱਕੇ ਨੇ। ਆਉਣ ਵਾਲਾ ਸਮਾਂ ਦੱਸੇਗਾ ਕਿ ਤੇਂਦੂਏ ਦੀ ਮੌਤ ਕਿਵੇਂ ਹੋਈ ਹੈ, ਕਿਉਂਕਿ ਪੋਸਟਮਾਰਟਮ ਰਿਪੋਰਟ ਤੋਂ ਬਾਅਦ, ਮੈਡੀਕਲ ਲੀਗਲ ਰਿਪੋਰਟ ਤੋਂ ਬਾਅਦ, ਜਦ ਮੈਡੀਕਲ ਬੁਲੇਟਿਨ ਜਾਰੀ ਹੁੰਦੀ ਹੈ, ਉਸ ਤੋਂ ਬਾਅਦ ਇਹਦੀ ਮੌਤ ਦਾ ਸਹੀ ਕਾਰਨ ਪਤਾ ਲੱਗੇਗਾ। ਪਰ ਡਿਪਾਰਟਮੈਂਟ ਚਾਹੁੰਦਾ ਹੈ, ਕਿਉਂਕਿ ਇੱਕ ਸੋਸ਼ਲ ਸਿਕਿਉਰਿਟੀ ਜਿਹੜੀ ਹੈ, ਸਮਾਜ ਸਾਡਾ ਹੈ, ਪਰਿਵਾਰ ਸਾਡਾ ਹੈ, ਪਿੰਡ ਸਾਡਾ ਹੈ, ਸਭ ਸਾਡੇ ਨੇ, ਕਿਸੇ ਦੇ ਉੱਤੇ ਗਲਤ ਆਰੋਪ ਨਾ ਲੱਗਣ ਤੇ ਕੋਈ ਗਲਤ ਨਾ ਫਸੇ। ਇਸ ਦਾ ਉਪਰਾਲਾ ਕਰਕੇ ਫੋਰੈਸਟ ਡਿਪਾਰਟਮੈਂਟ ਵੀ ਚੱਲ ਰਹੀ ਹੈ ਤੇ ਪੁਲਿਸ ਵਿਭਾਗ ਵੀ ਚੱਲ ਰਿਹਾ। ਨਾਮ ਦੱਸ ਦਿਓ ਪਹਿਲਾਂ, ਨਾਮ बता दीजिए।
कांता देवी।
हाँ जी कांता जी, क्या कहना चाहते
हाँ जी, किसी के पास चार दीवारी के लिए पैसे नहीं है, बाड़ बनाने पड़ते हैं, वो पाड़ कर भी फाड़ कर भी जा सकता है अंदर।
हैं जी?
कोई बच्चा अगर अकेले हैं, नहीं घर पर कोई अकेला ही बच्चा रहता है, उसको भी, उसका भी डर है, उसको ना खाएं तो कैसे कैसे जिएंगे, कैसे हम अकेले बच्चे को चाहे अकेले अकेले बुजुर्ग को कैसे छोड़ेंगे। किसी ने चार दीवारी कर ली, किसी को नहीं पैसा नहीं कर सका, ये बात है।
ये एक बड़ी सिरदर्दी है।
हाँ जी।
हाँ, बात करते हैं sir. Thank you, thank you माता जी। क्या नाम है आपका?
ਸਰ ਜੀ, ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
जी संदीप जी, क्या कहना चाहते हैं?
ਤੇ ਮੈਂ ਕਹਿਣਾ ਚਾਹੁੰਦਾ ਸੀ ਵੀ ਸਾਡੇ ਏਰੀਏ ਦੇ ਵਿੱਚ ਨਾ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ, ਪਹਿਲੇ ਤਾਂ ਚਲੋ ਇਹ ਖੇਤਾਂ ਦੇ ਵਿੱਚ ਕੁਛ ਨਾ ਕੁਛ ਹੋ ਜਾਂਦਾ ਸੀਗਾ, ਮਤਲਬ ਜਿਸ ਤਰ੍ਹਾਂ ਫਸਲ ਹੋ ਗਈ, ਜਾਨਵਰ ਇੰਨਾ ਕਿ ਬਾਂਦਰ ਹਰ ਜਾਨਵਰ ਦੀ ਚਲੋ ਰਾਖੀ ਹੋ ਜਾਂਦੀ ਹੈ ਕਿ ਬਾਂਦਰ ਇੰਨਾ ਹੋ ਗਿਆ ਕਿ ਮਤਲਬ ਲੋਕਾਂ ਨੂੰ ਨਾ ਇਹ ਸਾਰੇ ਪੌਦੇ ਲਗਾਉਣੇ ਪਏ। ਅੱਜ ਤੁਹਾਨੂੰ ਇਹ ਸਫੇਦਾ ਜਾਂ ਬੂਟਾ ਲੱਗਾ ਨਜ਼ਰ ਆਉਂਦਾ, ਇਸੇ ਕਰਕੇ ਹੈ ਕਿ ਇਹਨਾਂ ਖੇਤਾਂ ਦੇ ਵਿੱਚ ਅੱਜ ਫਸਲ ਨਹੀਂ ਹੁੰਦੀ, ਕਿਉਂਕਿ ਬਾਂਦਰ ਦੀ ਜਿਹੜੀ ਹੈ ਰਾਖੀ ਨਾ ਤਾਂ ਦਿਨੇ ਹੁੰਦੀ, ਦਿਨ ਪੂਰਾ ਮਤਲਬ ਜੇ ਹੈਗੇ ਜਦੋਂ ਦਿਨ ਚੜ੍ਹ ਜਾਂਦਾ ਤਾਂ ਉਹ ਤੋਂ ਬਾਅਦ ਇੱਕ ਮਿੰਟ ਵੀ ਬੰਦਾ ਆਪਣੇ ਖੇਤ ਤੋਂ ਵਾਂਝਾ ਨਹੀਂ ਹੋ ਸਕਦਾ। ਸਭ ਤੋਂ ਵੱਡੀ ਸਮੱਸਿਆ ਆਈ ਉਹਦੇ ਕਰਕੇ ਸਾਰਾ ਜਿਹੜਾ ਕਿ ਸਫੇਦੇ ਦਾ ਜੰਗਲ ਬਣੇ ਜਾਂ ਕਿਸ ਤਰ੍ਹਾਂ ਇਹ ਖੇਤ ਹੈਗੇ ਹੈ, ਇਹ ਨਹੀਂ ਹੈ ਕਿ ਜੰਗਲ ਹੈਗਾ, ਜੰਗਲ ਬਹੁਤ ਦੂਰ ਅੱਗੇ ਹੈਗੇ ਆ, ਉੱਪਰ ਪਹਾੜੀਆਂ 'ਤੇ ਜੰਗਲ, ਜੋ ਜੰਗਲ ਅਲੱਗ ਹੈਗੇ, ਇਹ ਖੇਤ ਹਨ ਸਾਰੇ, ਇਹ ਵਾਹੀ ਵਾਹੀ ਵਾਲੇ ਖੇਤ ਹਨ। ਇਹਨਾਂ ਖੇਤਾਂ ਦੇ ਵਿੱਚ ਮਜਬੂਰਨ ਲੋਕਾਂ ਨੂੰ ਇਹ ਪੌਦੇ ਲਗਾਉਣੇ ਪਏ ਹੈ। ਔਰ ਜੇ ਪੌਦਿਆਂ ਦੇ ਨਾਲ ਨਾਲ ਸਾਡੇ ਲਾਗੇ ਲਾਗੇ ਘਰ ਹੈਗੇ, ਹੁਣ ਇਹ ਘਰਾਂ ਦੇ ਵਿੱਚ ਜਾਨਵਰ ਜਿਹੜੇ ਨੇ ਉਹ ਸਾਰੇ ਹੀ ਜੰਗਲਾਂ ਤੋਂ ਉਤਰ ਕੇ ਘਰਾਂ 'ਚ ਆ ਵੜਦੇ ਨੇ, ਕੀ ਕਰੇਗਾ ਬੰਦਾ ਦੱਸੋ?
ਉਹ ਤੋਂ ਬਾਅਦ ਹੈ ਕਿ ਜੇ ਇੱਥੇ ਵਿੱਚ ਘਰ ਹੈਗੇ, ਉਹਨਾਂ ਨੇ ਕੁਛ ਬੱਕਰੀਆਂ ਵਗੈਰਾ ਰੱਖੀਆਂ ਸੀਗੀਆਂ, ਉਹ ਵੀ ਖਾ ਖੂ ਗਏ। ਜੇ ਕੋਈ ਪ੍ਰਸ਼ਾਸਨ ਦੀ ਗੱਲ ਆਉਂਦੀ ਹੈ ਤਾਂ ਉੱਥੇ ਕੋਈ ਵੀ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਵੀ ਯਾਰ ਉਹ ਵੀ ਚਲੋ ਵੀ ਯਾਰ ਜਾਨਵਰ ਕਿਸੇ ਨੇ ਆ ਕੇ ਕੋਈ ਕਿਸੇ ਦਾ ਨੁਕਸਾਨ ਕੀਤਾ, ਉਹਦੀ ਵੀ ਦੇਖਭਾਲ ਹੋਵੇ। ਮਗਰ ਹੈ ਕੀ ਹੈ ਕਿ ਹੁਣ ਘਰ ਦੇ ਵਿੱਚ ਜਾਨਵਰ ਜਾਂ ਜੰਗਲ ਦੇ ਵਿੱਚ ਕੋਈ ਬਾਲਣ ਵੀ ਲੈਣ ਗਿਆ ਜਾਂ ਕਿਸੇ ਤਰ੍ਹਾਂ ਦਾ ਕੋਈ ਆਪਣੇ ਯੂਜ਼ ਲਈ ਕੋਈ ਵੀ ਚੀਜ਼ ਲੈਣ ਵੀ ਗਿਆ, ਤਾਂ ਉਹਦੇ ਲਈ ਵੀ ਬੰਦਾ ਇੱਕ ਬੜਾ
ਹਾਂ, ਇਹ ਵੀ ਨਹੀਂ ਪਤਾ ਕਿ ਅਸੀਂ ਦੋਨੇ ਗੱਲਬਾਤ ਕਰ ਰਹੇ ਹਾਂ, ਇਧਰੋਂ ਤੇਂਦੂਆ ਆ ਜਾਵੇ, ਇਹ ਵੀ ਨਹੀਂ ਪਤਾ, ਇਹਦੀ ਵੀ ਕੋਈ ਗਾਰੰਟੀ ਨਹੀਂ ਹੈ।
ਇਹ ਵੀ ਨਹੀਂ ਪਤਾ ਜੀ, ਬਿਲਕੁਲ ਉਸ ਚੀਜ਼ ਦਾ ਉਹ ਹੈਗਾ। ਪਰ ਹੁਣ ਬੰਦਾ ਕਰੇ ਕੀ ਦੱਸੋ? ਹੁਣ ਉਹ ਉਸ ਬੰਦੇ ਤੇ ਅਟੈਕ ਕੀਤਾ, ਚਲੋ ਉਹਦੇ ਲਾਗੇ ਬੰਦੇ ਸੀਗੇ ਤੇ ਉਹਨਾਂ ਨੇ ਦੌੜ ਕੇ ਤਾਂ ਉਹਨੂੰ ਬਚਾ ਲਿਆ। ਉਹਦੀਆਂ ਬਾਹਾਂ ਇਹ ਵਗੈਰਾ ਪੂਰੀਆਂ ਜ਼ਖਮੀ ਹੋ ਗਈਆਂ ਤੇ ਉਹ ਉਹਨੂੰ ਦੋ ਮੁੰਡੇ ਸੀਗੇ ਉੱਥੇ ਲਾਗੇ ਕਿਤੇ ਪੱਠੇ ਵਗੈਰਾ ਵੱਢਦੇ ਪਏ ਜਾਂ ਆਪਣਾ ਬਾਲਣ ਵਗੈਰਾ ਜੋ ਆਪਣਾ ਪੱਠੇ ਵਗੈਰਾ ਜਾਨਵਰਾਂ ਲਈ ਵੱਢਦੇ ਪਏ ਸੀਗੇ, ਉਹਨਾਂ ਨੂੰ ਨੱਠ ਕੇ ਉਹਨਾਂ ਨੇ ਬਚਾ ਲਿਆ।
ਜ਼ਖਮੀ ਆ।
ਤੇ ਜੇ ਬਾਈ ਚਾਂਸ ਉੱਥੇ ਕੋਈ ਨਾ ਹੁੰਦਾ ਤੇ ਕੀ ਕਰਦਾ ਉਹ?
ਕੋਈ ਨਾ ਹੁੰਦਾ, ਕੱਲਾ ਘੁਲਦਾ ਰਹਿੰਦਾ। ਹਾਂ, ਜਾਨ ਦਿੰਦਾ,
ਕਰਦਾ ਕੀ ਉਹ? ਉਹ ਤੇ ਖਤਮ ਸੀਗਾ, ਕਿਸੇ ਨੂੰ ਇਹ ਵੀ ਨਹੀਂ ਪਤਾ ਲੱਗਣਾ ਸੀ ਇਹ ਬੰਦਾ ਮਾਰ ਦਿੱਤਾ। ਤੇ ਇਹ ਤਾਂ ਚਲੋ ਉੱਥੇ ਲਾਗੇ ਉਹਨੇ ਦਵਾਈ ਪਾਈ ਤੇ ਉਹ ਜਦੋਂ ਰੜਾਇਆ ਤੇ ਉਹ ਲਾਗੇ ਪੱਠੇ ਵੱਢਦੇ ਸੀਗੇ, ਉਹਨਾਂ ਨੇ ਜਾ ਕੇ ਦੌੜ ਕੇ ਤਾਂ ਉਹਨੂੰ ਮਤਲਬ ਜੋ ਵੀ ਸੀਗਾ ਉਹਨਾਂ ਨੇ ਡੰਡਾ ਲਿਆ ਜਾਂ ਕੁਝ ਵੀ ਸੀਗਾ, ਉਹ ਚਲੋ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਲੱਗ ਗਿਆ।
ਬਚਾ ਲਿਆ।
ਹੁਣ ਇਹ ਤਾਂ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਮਤਲਬ ਜਿਹੜੇ ਵੀ ਜਿੱਦਾਂ ਵੀ ਜੋ ਵੀ ਹਾਦਸਾ ਹੋਇਆ, ਇਹ ਕੋਈ ਕਿਸੇ ਨੇ ਜਾਣ ਬੁੱਝ ਕੇ ਤਾਂ ਕੀਤਾ ਨਹੀਂ ਹੈ। ਜਾਂ ਕੋਈ ਜਾਣ ਬੁੱਝ ਕੇ ਕਰਦਾ ਤਾਂ ਚਲੋ ਵੀ ਠੀਕ ਹੈ ਜੀ, ਉਹਦੇ ਤੇ ਕਾਰਵਾਈ ਕਰ ਦਿਓ, ਠੀਕ ਹੈ ਨਾ। ਇਹ ਇੱਕ ਚੀਜ਼ ਇਹ ਹੈ ਕਿ ਚਲੋ ਜੇ ਉਹ ਜਾਣੇ ਅਣਜਾਣੇ ਜਾਂ ਉਹਨੂੰ ਬਚਾਉਣ ਦੀ ਖਾਤਰ ਉਹ ਹੋ ਗਿਆ ਹਾਦਸਾ। ਤੇਂਦੂਆ ਇੱਕ ਇੱਦਾਂ ਦਾ ਜਾਨਵਰ ਹੈ, ਆਮ ਤੇ ਹੱਥ ਕਿਸੇ ਦੇ ਪਹਿਲੀ ਤਾਂ ਗੱਲ ਆ ਨਹੀਂ ਸਕਦਾ ਇੱਦਾਂ। ਜੇ ਚਲੋ ਉੱਥੇ ਉਹਨੂੰ ਹਮਲਾ ਉਹਦੇ ਤੇ ਕੀਤਾ ਸੀਗਾ, ਉਹਨੂੰ ਛਡਾਉਣ ਦੀ ਖਾਤਰ ਉਹ ਹੋ ਗਿਆ ਤੇ ਚਲੋ ਉਹਦੇ ਵਿੱਚ ਕਿਸੇ ਦਾ ਕੋਈ ਦੋਸ਼, ਕਿਸੇ ਦਾ ਦੋਸ਼ ਨਹੀਂ ਮੰਨਿਆ ਜਾਣਾ ਚਾਹੀਦਾ।
ਚਲੋ ਹਾਂ, ਕਿਸੇ ਦੀ ਕੋਈ ਗਲਤੀ ਨਹੀਂ ਹੈ।
ਮੇਰੀ ਸਮਝ ਦੇ ਹਿਸਾਬ ਨਾਲ ਤੇ ਇਹ ਹੈਗਾ ਵੀ ਦੋਸ਼ ਨਹੀਂ ਮੰਨਿਆ ਜਾਣਾ ਚਾਹੀਦਾ।
Thank you, thank you sir, thank you sir. ਲਗਾਤਾਰ ਬਾਰਿਸ਼ ਤੇ ਮੀਂਹ ਪੈ ਰਿਹਾ। Thank you sir. ਤੇ ਇਹ ਮਾਹੌਲ ਹੈ ਸਾਰਾ ਪਿੰਡ ਦਾ, ਇਹ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਲਗਾਤਾਰ ਜੁੜੇ ਰਹੋ ਤੁਸੀਂ GBC UPDATE ਦੇ ਨਾਲ। बड़ी बड़ी गिनती में जो कि यहाँ स्थानीय निवासी हैं, गांव के लोग हैं, वो अब महिलाएं जो हैं घरों से बाहर निकल के अपने खेतों की ओर आई हैं और जैसे ही यहाँ तेंदुआ होने की जानकारी मिलती है, वैसे ही लोगों के अंदर एक बड़ी उत्सुकता जागती है कि देखिए आखिरकार तेंदुआ कितना बड़ा है और कितना खूंखार है। ये भी भाई साहब ट्रैक्टर लेकर आए। सर, क्या नाम है अपना?
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਅੱਜ ਆਪਾਂ ਕੀ ਦੇਖਣ ਆਏ ਹਾਂ ਇੱਥੇ?
ਬਸ ਇਹ ਪਤਾ ਲੱਗਿਆ ਮੈਨੂੰ ਹੁਣੇ, ਮੈਂ ਦੇਖਣਾ ਗਿਆ।
ਅੱਛਾ, ਕੀ ਜਾਣਕਾਰੀ ਕੀ ਮਿਲੀ ਸੀ, ਖਬਰ ਕੀ ਸੀ ਆਪਣੇ ਕੋਲ?
ਤੇ ਸਾਡਾ ਬੰਦਾ ਖਾ ਲਿਆ।
ਹਾਂ, ਬੰਦਾ ਸਾਡਾ ਖਾ ਲਿਆ ਤੇ ਆਪਾਂ ਮੌਕੇ ਤੇ ਪਹੁੰਚ ਗਏ।
ਹਾਂ ਹਾਂ,
ਤੇ ਹੁਣ ਜੇ ਤੁਸੀਂ ਮੌਕੇ ਤੇ ਪਹੁੰਚੇ ਤੇ ਕੀ ਤੁਹਾਡੇ ਹੱਥ ਲੱਗਾ, ਕੀ ਦੇਖਿਆ ਕੁਝ ਤੁਸੀਂ?
ਮੈਂ ਕੁਝ ਵੀ ਤੁਹਾਡੇ ਸਾਹਮਣੇ ਆਇਆ ਹੁਣ।
ਜਾਣਕਾਰੀ ਮਿਲੀ ਕਿ ਉਹਨੂੰ ਲੈ ਗਏ?
ਯਾਰ ਸਾਨੂੰ ਨਹੀਂ ਪਤਾ, ਇਹ ਵੀ ਤੁਹਾਡੇ ਕੋਲੋਂ ਹੀ ਪਤਾ ਲੱਗਿਆ। ਤੁਸੀਂ ਇਹ ਕਹਿੰਦੇ ਹੋ, ਮੈਂ ਨਹੀਂ ਸੁਣਿਆ ਨਾ ਉਹਦੇ ਕੋਲੋਂ ਨਾ ਉਹਦੇ ਕੋਲੋਂ।
ਹਾਂ,
ਤੇਰੇ ਕੋਲੋਂ ਸੁਣਾ ਵੀ ਜਾਣਕਾਰੀ ਵੀ ਉਹ ਲਈ ਗਏ ਨੇ।
ਲੈ ਗਏ, ਮੇਰੇ ਕੋਲੋਂ ਪਤਾ ਲੱਗਿਆ ਤੇਂਦੂਏ ਨੂੰ ਹੁਣ ਲੈ ਗਏ।
ਮੈਨੂੰ ਤੇਰੇ ਕੋਲੋਂ ਲੱਗਿਆ ਪਤਾ। ਹਾਂ, ਮੈਨੂੰ ਕਿਸੇ ਕੋਲੋਂ ਨਹੀਂ। ਹਾਂ।
ਠੀਕ ਹੈ, ਤੇ ਬੰਦੇ ਨੂੰ ਸਿਵਲ ਹਸਪੀਟਲ ਐਡਮਿਟ ਕਰਾਤਾ।
ਹਾਂ, ਉਹ ਵੀ ਪਤਾ ਲੱਗਿਆ।
ਹੁਣ ਇਹ ਦੱਸੋ ਕਿ ਇੱਥੇ ਮਾਹੌਲ ਕਿਹੋ ਜਿਹਾ ਰਹਿੰਦਾ?
ਕਿੱਦਾਂ ਦਾ ਮਾਹੌਲ? ਤੁਹਾਡੇ ਸਾਹਮਣੇ ਦੁਨੀਆ ਇਕੱਠੀ ਹੈ।
ਨਹੀਂ, ਅਜੇ ਤਾਂ ਹੈਗੀ ਆ।
ਇੱਕ ਬੰਦਾ ਖਾਦਾ, ਕਿੱਦਾਂ ਖਾਦਾ, ਹੁਣ ਉਹ ਜੇ ਪਿਆ ਕਿਆ ਹੋਇਆ ਉਹਨੂੰ ਕਿਆ ਨਹੀਂ, ਉਹ ਨਹੀਂ ਪਤਾ।
ਹਾਂ,
ਬੰਦਾ ਖਾਦਾ, ਉਹਦੇ ਬਾਰੇ ਦੇਖੋ ਨਾ।
ਆਮ ਦਿਨਾਂ ਦੇ ਵਿੱਚ ਕਿੰਨਾ ਕੁ ਡਰ ਰਹਿੰਦਾ, ਪਿੰਡ ਵਾਸੀ ਕਿੰਨੇ ਕੁ ਡਰ 'ਚ?
ਡਰ ਹੁਣ ਪਿੰਡ ਸਾਡੇ ਪਿੰਡ 'ਚ ਹੀ ਵੜਿਆ ਹੈ ਪਹਿਲਾਂ, ਆਪਣੇ 5-7 ਦਿਨ ਹੋਏ ਤਾਂ ਘਰਾਂ 'ਚ ਆਇਆ ਵੜਿਆ ਉਹ ਕਿ ਨਹੀਂ ਉਹ 'ਚ ਗਿਆ।
ਸਿਕਿਉਰਿਟੀ ਦਾ ਡਰ ਰਹਿੰਦਾ ਕਿ ਇੱਥੇ ਸਿਕਿਉਰਿਟੀ ਹੈ ਨਹੀਂ, ਤੇਂਦੂਆ ਖੁੱਲ੍ਹੇਆਮ ਘੁੰਮਦਾ ਰਹਿੰਦਾ, ਕਦੇ ਕਿਸੇ ਨੂੰ ਖਾ ਲੈਂਦਾ, ਕਦੇ ਕਿਸੇ ਨੂੰ ਖਾ ਲੈਂਦਾ, ਲੋਕਾਂ ਦੀ ਜਾਨ ਤੇ ਬਣੀ ਆ ਜਾਨਵਰਾਂ ਦੇ।
ਹਾਂ, ਖੁੱਲ੍ਹੇਆਮ। ਹਾਂਜੀ ਹਾਂਜੀ, ਇਦਾਂ ਹੀ ਹੈ ਜੀ, ਇਦਾਂ ਹੀ ਹੈ। ਦੁਨੀਆ ਆਪਣੇ ਬਣਾ 'ਚ ਨਹੀਂ ਜਾ ਸਕਦੀ ਜੀ, ਪੱਠੇ ਲਿਆਉਣ ਨਹੀਂ ਜਾਂਦੇ ਆਪਾਂ ਉਹਦੇ ਕਰਕੇ।
ਹਾਂ,
ਆਪਣੇ ਖੇਤਾਂ 'ਚ ਪੱਠੇ ਨਾ ਇਸ ਵੇਲੇ।
ਗੱਲ ਕਰਦੇ ਹਾਂ। ਪ੍ਰਧਾਨ ਜੀ, ਨਾਮ ਦੱਸ ਦਿਓ, ਨਾਮ ਦੱਸ ਦਿਓ।
ਵਿਨੋਦ ਕੁਮਾਰ।
ਹੈਂ?
ਵਿਨੋਦ ਕੁਮਾਰ।
ਵਿਨੋਦ, ਕਿੰਨੇ ਕੇ ਡਰ ਦੇ ਮਾਹੌਲ ਦੇ ਵਿੱਚ ਜ਼ਿੰਦਗੀ ਜਿਹੜੀ ਹੈ ਕੱਟ ਰਹੇ ਆ ਪਿੰਡ ਵਾਸੀ?
ਹਰ ਇੱਕ ਬੰਦੇ ਨੂੰ ਡਰ ਹੈ, ਕੋਈ ਵੀ ਬੰਦਾ ਖੇਤ ਨੂੰ ਆਉਂਦਾ ਗਾ, ਉਹ ਬਿਨਾਂ ਹਥਿਆਰ ਤੋਂ ਬਗੈਰ ਨਹੀਂ ਆ ਸਕਦਾ। ਕੋਈ ਡਾਟ ਜਾਂ ਡੰਡਾ ਫੜ ਕੇ ਆ ਸਕਦਾ ਕਿਸੇ ਨਾਲ ਵੀ, ਕਿਉਂਕਿ ਕੋਈ ਪਤਾ ਨਹੀਂ ਕਿਸ ਵੇਲੇ ਕਿਹੜਾ ਜਾਨਵਰ ਆ ਜਾਣਾ, ਕਿਹੜਾ ਨਹੀਂ ਆ ਜਾਣਾ। ਇਹਦੇ ਵਾਸਤੇ ਸਾਡੇ ਵਾਸਤੇ ਤਾਂ ਇਹ ਆਫਤ ਹੀ ਹੈ ਨਾ। ਕੋਈ ਵੀ ਖੇਤਾਂ ਵਿੱਚ ਇਕੱਲਾ ਬੰਦਾ ਨਹੀਂ ਆ ਸਕਦਾ, ਕੋਈ ਜਨਾਨੀ ਨਹੀਂ ਆ ਸਕਦੀ, ਕੋਈ ਨਿਆਣਾ ਨਹੀਂ ਆ ਸਕਦਾ। ਸਾਰੇ ਪਾਸੇ ਜੰਗਲ ਏਰੀਆ। ਪਹਿਲੇ ਤਾਂ ਚਲੋ ਪਹਾੜੀਆਂ ਵਿੱਚ ਜਾਂਦੇ ਸੀ, ਪਹਾੜੀ ਦੀ ਕੋਈ ਗੱਲ ਹੋਰ ਹੈ। ਹੁਣ ਇੱਥੇ ਆਪਣੇ ਲੋਕਲ ਖੇਤਾਂ ਵਿੱਚ ਨਹੀਂ ਘੁੰਮ ਸਕਦੇ ਅਸੀਂ। ਇੱਦਾਂ ਦਾ ਮਾਹੌਲ ਹੈ ਸਾਡੇ ਇੱਥੇ। ਕੀ ਬੰਦਾ ਕਰੂਗਾ ਕੁਛ? ਸਾਡੇ ਬਾਰੇ ਪ੍ਰਸ਼ਾਸਨ ਕੀ ਕਰ ਰਹੀ? ਕੁਛ ਵੀ ਨਹੀਂ ਕਰ ਰਹੀ।
ਕੁਝ ਵੀ ਨਹੀਂ, ਜ਼ੀਰੋ ਹੈ।
ਜ਼ੀਰੋ ਹੈ ਇਸ ਵੇਲੇ।
ਨਾ ਜਾਨ ਦੀ ਸਿਕਿਉਰਿਟੀ ਹੈ,
ਨਾ ਕੋਈ ਨਾ ਜਾਨ ਦੀ, ਨਾ ਕੋਈ ਮਾਲ ਦੀ ਸਿਕਿਉਰਿਟੀ, ਕੋਈ ਸਿਕਿਉਰਿਟੀ ਹੈ ਨਹੀਂ ਕਿਸੇ ਦੀ ਕੋਈ ਚੀਜ਼ ਦੀ।
ਜੇ ਜਾਨਵਰ ਕਿਤੇ ਮਰ ਜਾਂਦਾ ਤੇ ਕਾਰਵਾਈਆਂ ਤੇ ਕਾਰਵਾਈਆਂ ਵੱਖਰੀਆਂ।
ਕਾਰਵਾਈਆਂ ਵੱਖਰੀਆਂ, ਕਾਰਵਾਈ ਕਰਨ ਆ ਗਏ ਸਾਰੇ।
ਹਾਂ,
ਇਹ ਨਹੀਂ ਪੁੱਛਿਆ ਵੀ ਕਿਸੇ ਬੰਦੇ ਨੂੰ ਕਿਆ ਕਿਆ ਨੁਕਸਾਨ ਕੀਤਾ, ਕਿਆ ਨਹੀਂ। ਅਸੀਂ ਹੁਣ ਲੋਕਲ ਹੀ ਖੇਤਾਂ ਵਿੱਚ, ਘਰਾਂ ਵਿੱਚ ਹੀ ਆ ਗਿਆ। ਇਹ ਹਫ਼ਤਾ ਇੱਕ ਪਹਿਲੇ ਸਾਡੇ ਇੱਥੇ ਉੱਪਰ ਮੁਹੱਲੇ ਵਿੱਚ ਘਰਾਂ ਵਿੱਚ ਆ ਗਿਆ ਸੀ।
ਇੱਕ ਹਫ਼ਤੇ ਪਹਿਲਾਂ ਦੀ ਗੱਲ।
ਇੱਕ ਹਫ਼ਤੇ ਪਹਿਲਾਂ ਦੀ ਗੱਲ ਹੈ। ਕਿਹੜਾ ਬੰਦਾ ਵੀ ਡਰ ਹਰ ਇੱਕ ਬੰਦੇ ਨੂੰ ਹੈਗਾ, ਪਰ ਨਹੀਂ ਸਾਰੇ।
ਡਰ ਦੇ ਸਾਏ 'ਚ ਜ਼ਿੰਦਗੀ ਕੱਟ ਰਹੇ ਹਾਂ, ਡਰ ਦੇ ਸਾਏ 'ਚ ਜ਼ਿੰਦਗੀ ਕੱਟ ਰਹੇ।
ਹਾਂਜੀ, ਡਰਦੇ ਸਾਰੇ।
ਕੀ ਨਾਮ ਭੈਣ ਜੀ?
रमनदीप।
रमन, ये बताओ कि माहौल क्या रहता है, कितना डर रहता है यहाँ पे?
सर बहुत डर है। हाँ जी सर, अकेली कोई लेडीज़ नहीं खेतों में जा सकती, कोई को कुछ नहीं सर कर सकते हम।
सिक्योरिटी का कोई अरेंजमेंट है इधर?
सर कोई अरेंजमेंट नहीं है
आप लोगों की जान की सुरक्षा की कोई इंतजाम है?
सर, कोई नहीं।
ਇੱਕ ਮਿੰਟ, ਸਾਡੀ ਵੀ ਗੱਲ ਸੁਣੋ ਹੋਰ।
हाँ जी, हाँ जी प्रधान जी, क्या कहना चाहते हैं?
ਸਾਡਾ ਸਕੂਲ 1 ਕਿਲੋਮੀਟਰ ਹੈ ਪਿੰਡ ਤੋਂ। ਅਸੀਂ ਉੱਥੋਂ ਬੱਚੇ ਯਾਨੀ ਕਿ ਨਾ ਭੇਜਣ ਤੋਂ ਡਰਦੇ ਹਾਂ, ਕਿਉਂ ਰਸਤੇ ਵਿੱਚ ਵੀ ਲੰਘਦਾ ਉਹ।
स्कूल
ਰਸਤੇ ਵਿੱਚੋਂ ਵੀ ਲੰਘਦਾ।
ਸਾਡੇ ਬੱਚੇ ਨਾ ਖੁਦ ਛੱਡ ਕੇ ਆਉਂਦੇ ਆ, ਟੈਂਪੂ ਲਵਾਏ ਨੇ, ਕਿਰਾਏ ਪਰ ਲਵਾਏ ਨੇ, ਕਿਰਾਇਆ ਦਿੰਦੇ ਆ।
ਟੈਂਪੂ ਲਗਾਏ ਸਪੈਸ਼ਲ ਉੱਥੇ ਸਕੂਲ ਵਾਸਤੇ, ਆਉਣ ਜਾਣ ਵਾਸਤੇ, ਬੱਚਿਆਂ ਵਾਸਤੇ ਵੀ ਹੈ।
ਪਰ ਗੱਲ ਕਿਆ, ਸਾਡਾ ਯਾਨੀ ਕਿ ਕੋਈ ਸੁਣਵਾਈ ਨਹੀਂ ਹੈਗੀ ਇਸ ਚੀਜ਼ ਦੀ।
ਹੁਣ ਸਾਡੇ ਸਕੂਲ ਤੋਂ 1 ਕਿਲੋਮੀਟਰ ਪਹਾੜੀ ਏਰੀਆ ਸਾਰਾ, ਛੋਟੇ ਕਿੱਥੇ ਭੱਜेंगे?
ਔਰ ਕਿ ਛੋਟੇ ਬੱਚੇ ਨੂੰ ਆਪਾਂ ਭੇਜਾਂਗੇ ਉਹਨਾਂ ਨੂੰ, ਉਹਦਾ ਲੰਘਾ ਉੱਥੋਂ। ਕਈ ਵਾਰੀ ਦੇਖਿਆ ਆਪਾਂ ਨਾਲੇ, ਇਹ ਥੋੜ੍ਹੀ ਵੀ ਦੇਖਿਆ ਨਹੀਂ, ਕਈਆਂ ਨੇ ਦੇਖਿਆ ਨਾਲੇ।
ਇਕੱਲਾ ਇੱਕ ਤੇਂਦੂਆ ਹੈ ਨਹੀਂ ਇੱਥੇ, ਪਤਾ ਨਹੀਂ 20 ਤੇਂਦੂਏ।
ਪਰ ਗੱਲ ਕਿਆ, ਕੋਈ ਸੁਣ ਕੇ ਰਾਜੀ ਨਹੀਂ ਇਸ ਚੀਜ਼ ਨੂੰ।
आवाज सरकार सुनना नहीं चाहती।
ਹਾਂ।
ये एक बड़ा डर का माहौल है। बहन जी, क्या नाम है अपना?
रजनी वाला सर।
रजनी जी, क्या कहना चाहेंगे, ऐसे माहौल में कैसे जिंदगी जी पाएंगे यहाँ के लोग?
सर आप ही बताइए, अगर सामने तेंदुआ आ जाए तो कैसे जिएंगे हम, ठीक है ना? अगर अभी तो चलो कोई बात नहीं, वो जेंट्स थे, अगर हमारे साथ बच्चा हो तो लेडीज खुद को बचाएगी या बच्चे को बचाएगी, ठीक है ना? तेंदुआ तो तेंदुआ, वो पूछ कर थोड़ी खाएगा कि बच्चे लेडीज को खाएगा कि बच्चे को खाएगा, ठीक है ना? प्रशासन ये तो पूछने आ जाता है कि इसको क्यों मारा जाए, क्यों आपने ये क्यों किया, लेकिन कभी इसने ये पूछा कि हाँ आप कैसे जी रहे हैं जहाँ पे गाँव में? ये तो नहीं पूछता ना प्रशासन हमसे आकर। प्रशासन को तब भी आकर हमसे पूछना चाहिए कि आप लोग गांव में कैसे रहते हैं। लेडीज़ है, उसको घर का काम निबेट कर पशुओं के लिए चारा लेने भी जाना पड़ता है, वो तो नहीं पूछता प्रशासन हमसे ना। जब हम लोग अपनी तरफ से कोई कार्रवाई कर दे तब प्रशासन आ जाता है हमसे बात करने कि आपने ये क्यों किया। ये गलत बात है सर।
अगर आज उनको कुछ हो जाता तो उनका परिवार जिनका अटैक किया है तेंदुए ने, उनका परिवार पीछे बाल बच्चे कौन देखता?
हाँ,
ये भी है ना, प्रशासन लेता उनकी जिम्मेवारी बच्चों की।
है कोई जिम्मेवार उसका?
कोई नहीं लेता।
परिवार कौन देखता? अगर जान चली जाती तो बच्चे कैसे पलते?
हाँ।
मैम, क्या नाम है आपका?
दविंदर कौर।
दविंदर, एक बताइए कि यहाँ आप लोग जिंदगी जीते हैं, आप लोग यहाँ साथ, आपका कौन सा गांव है?
पिंड कोई मेरा।
पिंड कोई। तो कैसे आप लोग जिंदगी कैसे जीते हैं? कितना डर का, कितना भय का माहौल होता है? सिक्योरिटी कितनी है, सुरक्षा कितनी है और जिंदगी कैसी है?
लेडीज़ को बहुत प्रॉब्लम है, क्योंकि वो डर के मारे खेतों को जाती नहीं है, घर पर ही रहती हैं। इसलिए हम चाहते हैं कि प्रशासन हमारी मदद करे और जिन्होंने अपने बचाव के लिए जो टाइगर पर वो बचाव किया है ना, उनकी भी हेल्प होए।
जिन्होंने अपनी जिंदगी बचाने के लिए, सुरक्षा के लिए उन्हें रोका है, उनकी जिंदगी की सुरक्षा की गारंटी भी ली जाए।
रोका है, उनकी ली जाए, प्रशासन लिए उनकी।
हाँ।
क्योंकि अगर वो ना करते तो कल को हम होते, हमें कुछ हो जाता, फिर हमारे बच्चों को कौन देखता? इसलिए हम चाहते हैं कि प्रशासन उनकी मदद करे, उन पर कोई कार्रवाई ना हो। ये तो हमने अपने विकास के लिए किया है ना, कि अपने बचाने के लिए, हाँ, तो उनके लिए किया है।
हाँ, अपने बचाव के लिए, सेल्फ डिफेंस के लिए। सो जिंदगी बहुत भय में गुजर रही है और डर में गुजर रही है। कारण क्या है, जिए कैसे, ये भी एक बड़ा सवाल बन गया है। अगर तेंदुआ मर जाए तो कार्रवाई कर दी जाती है, अगर तेंदुआ ना मरे तो जिंदगी चली जाती है। बड़ी बात कही भाई साहब ने कि 1 किलोमीटर दूर स्कूल है और वहाँ भेजने से भी बच्चों को कतराते हैं। पढ़ेंगे कैसे, जिएंगे कैसे, ये एक बड़ा सवाल है। पर हाँ, अगर सरकार हमारी वीडियो को देख रही है तो एक बड़ी जिम्मेवारी है कि कैसे इन्हें जंगली जानवरों से गांव के लोगों को बचाया जाएगा, जंगली जानवरों को सिर्फ जंगल तक सीमित रखा जाएगा, कैसे उसकी फेंसिंग की जाएगी, ये जिम्मेवारी जिम्मेवार अधिकारियों को संभालनी पड़ेगी। पर हाँ, इनकी सुरक्षा की गारंटी भी आपको देनी पड़ेगी, क्योंकि ये महिलाएं आज बोली हैं, अगर ये दोबारा बोली तो शायद सत्ता तक हिला डालेंगी। ये वो नागरिक हैं देश के, ये वो नागरिक हैं पंजाब के, होशियारपुर के, जो अपने वोट की ताकत से नई सरकार को चुनते हैं, उन्हें कुर्सियां सौंपते हैं। और एक इतिहास रहा है कि जब जब जनता जनार्दन बोला है तो राज सिंहासन डोला है। और ये एक बड़ी जो सिरदर्दी है वो गांव के लोगों के लिए तेंदुए का बना हुआ है। कैमरा जर्नलिस्ट नवनीत सिंह चीमा के साथ मैं बजरंगी पांडे, GBC update, Hoshiarpur.